ਸਤਨਾਮ ਸ੍ਰੀ ਵਾਹਿਗੁਰੂ ਜੀ ਚੋ ਪਈ ਸਾਹਿਬ ਏਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਤ ਚਾਹੀ ਦਸਵੀ ਕਬਿਓ ਬਾਚ ਬੇਨਤੀ ਚੋ ਪਈ ਹਮਰੇ ਕਰੋ ਹਾਦਿ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮੰਦਰ ਹੈ ਹਮਾਰਾ ਆਪ ਨਾ ਜਾਣਕ ਰੋਪਰਤ ਪਾਰਾ ਹਮਰੇ ਦੁਸ਼ਟ ਸਬੈਦ ਮੁਕਾਬ ਹੋ ਆਪ ਹਾਥ ਦੇ ਮੋਹਿ ਬਚਾਵ ਸੁਖੇ ਵਸੈ ਮੂਰ ਪਰਵਾਰਾ ਸੇਵ ਸਿਖ ਸਬੈ ਕਰਤਾਰ ਮੋਹ ਰਛਨ ਜੋ ਹਰਦੈ ਕਰੀਐ ਸਭਨ ਨਕਵਾਜ ਸੰਗ ਰਿਗੈ ਪੂਰਨ ਹੋਏ ਹਮਾਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮਹ ਸਾਨੋ ਜਿਉ ਨਾਥ ਆਉ ਜੋ ਪਰ ਚਾਹੂੰ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਚੁਣ ਜਨ ਸਾਸਤ ਹਮਾਰੇ ਮਾਰੀ ਹੈ ਆਪ ਹਾ ਦੇਵ ਜੈ ਮੁਰਿ ਗੈ ਮਨਨ ਕਾਲ ਕਾ ਦਰਾਸਨ ਮੁਰਿ ਗੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਤੂ ਜੋ ਕਰੀ ਰੱਖਾ ਰਾਖ ਨਿਭਾਉ ਮਾਖਣ ਹਾਰੇ ਸਾਹਿ ਸੰਤ ਸਹਾਈ ਪਿਆਰੇ ਦੇਨ ਬੰਦ ਦਰਸ਼ਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ਼ ਕੰਤਾ ਕਾਲ ਪਾਏ ਬਰਮਾ ਭਵਤਰਾ ਕਾਲ ਪਾਏ ਸ਼ੋਜ ਜਵਤਰਾ ਕਾਲ ਪਾਏ ਕਰਮਸ਼ਣ ਬਰਗਾਸਾ ਸਾਲ ਕਾਲ ਕਾ ਕੀ ਆਤਮਸ਼ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਾਲੂ ਸੁਵਾਰਾ ਨਵ ਸ਼ਿਕਾਰ ਹੈ 타헤 ਹਮਰ ਜਵਨ ਕਾਲ ਸਭ ਜਗਤ ਬਨਾਇਓ ਦੇਵਤਾਤ ਜਚ ਨਉ ਜਾਇਓ ਆਦੋ ਅੰਤੇ ਕੀ ਉਤਾਰਾ ਸੋਏ ਗੁਰੂ ਸਮਝੀ ਹੋ ਹਮਾਰਾ ਨਮਸਕਾਰ ਦਸੀ ਕੋ ਹਮਾਰੀ ਸਗਲ ਪ੍ਰਜਾ ਜਨਾਬ ਸਵਾਰੇ ਸਿਵ ਕਨ ਕਉ ਸਿਵ ਗੁਣ ਸੁਖ ਦਿਉ ਸਤਨਨ ਕਉ ਪਲ ਮੋਦ ਕੀਉ ਘੜ ਘੜ ਕੇ ਅੰਤਰ ਕੀ ਜਾਣਤ ਭਨੇ ਬੁਰੇ ਕੀ ਪੀਰਵ ਸ਼ਾਨਤ ਚੇਤੇ ਦੀ ਨਰਸੂਲਾ ਸਾਪਰ ਕਿਰਪਾ ਦ੍ਰਿਸ਼ਟ ਅਗਰ ਫੂਲਾ ਸੰਤਨ ਸੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੇ ਪੀਰਵਸ਼ਾਨੇ ਘੜ ਘੜ ਕੇ ਪੜ ਪੜ ਕੇ ਜਾਣੇ ਜਦ ਕਰਖ ਅਖਰਾ ਕਰਤਾਰਾ ਪ੍ਰਜਾ ਤਰਤ ਤਾ ਦੇਹ અપਾਰਾ ਜਵਾਕ ਰਖ ਕਰਤੋ ਹੋ ਕਬਹੂ ਤੁਮੈ ਮਲਤ ਦੇਹ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਨੇ ਬੋਜੁ ਉਚਾਰੈ ਤੋਮ ਸਭ ਹੀ ਤੇ ਰਹੈ ਨਿਰਾਲਮ ਜਾਨਤ ਮੇਦ ਭੇਦ ਰਾਲਮ ਨਿਰੰਕਾਰ ਅਨਿਰਵਕਾ ਨਿਰਨਾੰਪ ਆਦਾਨੀਲ ਅਨਾਦ ਅਸੰਭ ਤਾ ਕਮਨੁਚਾਰਤ ਪੈਦਾ ਜਾ ਕੋ ਭੇਮ ਨਾ ਪਾਵਤ ਵਿਦਾਂ ਤਾ ਕਾ ਕਰਪਾ ਹੁਨ ਨਮਾਨਤ ਮਹਾ ਮੂੜ ਹੈ ਕਜ ਭੇਜ ਨਾ ਜਾਣਤ ਮਹਾ ਦੇਵ ਕੋ ਪਹਿਤ ਸਦਾ ਸਿਵ ਅਨੰਕਾਰ ਕਾ ਚੀਨਤ ਨ ਭੇਵ ਆਪੋ ਆਪਣੇ ਵਦਹ ਜੀਤੇ ਬਰਨਤ ਪਿੰਨ ਪਿੰਨ ਤੁਮ ਹੈ ਤੇਤੇ ਤੁਮਰਾល ਖਾਨਾ ਦੇਵਸਾਰਾ ਕਹੇ ਬਦਿਸ ਜਾ ਪ੍ਰਥਮ ਸੰਸਾਰਾ ਇਕੈ ਰੂਪਨੋਸ ਰੂਪਾ ਰੰਗ ਕੁਰਾਪ ਕਿਹੂ ਪੂਪਾ ਅੰਡਜ ਜੇਰਜ ਸੇਤਜ ਕੀ ਨੀਂਦ ਵਿੱਚ ਖਾਲ ਬਹੁ ਰਚ ਦੇਨੀ ਕਹੋ ਫੁੱਲ ਰਾਜਾ ਹੋਵੇ ਬੈਠਾ ਕਹੋ ਸੁਨ ਪਿਉ ਸਗਰ ਕੱਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪავ ਆਜ ਵਾਸ ਰੂਪ ਸਵੈਮ ਪਵ ਅਵਰਚਾ ਮੇਰੀ ਤੁਮ ਕਰੋ ਸਿਖਵਾਰ ਸਿਖ ਸੰਗਰੂ ਦੋ ਤੇਠ ਵਤਰ ਪਤਾ ਸਗਲ ਮਲੇਸ਼ ਕਰੋ ਰਣ ਕਤਾ ਜੇ ਆ ਤੁਜ ਦਾ ਸਰਨੇ ਪਰੇ ਨਨਕੇ ਦੁਸ਼ਟ ਦੁਖਤ ਹਵੇ ਮਰੇ ਪੁਰਹ ਜਵਨ ਪਗ ਪਰੇ ਤੇ ਹਾਰੇ ਨਨਕੇ ਤੁ ਸੰਕਟ ਸਭ ਟਾਰੇ ਜੋ ਕਲ ਕੁਗ ਮਾਰ ਤੇ ਆਇ ਹੈ ਤਾਕੇ ਕਾਲ ਨਿਕਟ ਨਹਿ ਔਰ ਅੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਦੇ ਤਤ ਕਲਿ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰੂ ਤਾਕੇ ਤਾਪ ਦਨੁਕ ਮਹਰੂ ਹਰਿ ਦੇ ਸਦ ਕਾਨ ਮੋਸਾ ਹੋਏ ਦੁਸ਼ਟ ਸ਼ਾਸਕ ਨਾ ਕੋਈ ਏਕ ਬਾਣ ਜਨਿਤ ਸਮਾਰਾ ਅਕਾਲ ਪਾਸ ਤੇ ਤਾਹੇ ਬਾਣਾ ਜਿਨ ਨਰਨਾਮ ਤਿਹਾਰੋ ਕਹਾ ਦਾਰ ਦੁਸ਼ਟ ਧੋਖ ਤਿ ਰਹਾ ਹਰੜ ਕੇਤ ਮੈਂ ਸ਼ਰਨ ਤਿਹਾਰੀ ਆਪ ਆਦਲੁ ਹੋ ਮਾਨ ਸਰਵ ਥੋਰ ਮੋਹ ਸਹਾਈ ਦੁਸ਼ਟ ਧੋਖ ਤਿ ਇਹਨੁ ਅਵਚਾਈ ਕਿਰਪਾ ਕਰੀ ਅਮਰ ਜਗ ਮਤਾ ਗਰੰਧ ਕਰਾ ਪੂਰਨ ਸਵਰਾਤਾ ਕੇਲੇਕ ਸੰਗਲ ਦੇਹੇ ਕੋ ਹਰਤਾ ਦੁਸ਼ਟ ਦੋਖਿਨ ਕਾਉਛੈ ਕਰਤਾ ਸ੍ਰੀ ਆ ਤੁਜ ਜਾਪੈ ਦਿਆਲਾ ਪੂਰਨ ਗ੍ਰਾਹ ਗ੍ਰੰਥ ਤਤਕਾਲ ਮਨ ਬਾਣ ਚਦ ਬਲ ਪਾਵੈ ਸੋਈ ਦੋਗਨਾ ਦਿਸੈ ਬਿਆਪਦ ਕੁਵੀ ੜਲ ਸੁਨੇ ਗੁਮ ਜੋ ਯਾ ਸੁਖ ਸੁਖ ਨਾ ਪਾਵੈ ਸੁਨੇ ਮੂੜ ਚਿਤ ਲਾਏ ਚਤੁਰਤਾ ਵੈ ਦੁਖ ਦਰਦ ਪਾਉ ਨਿਕਟਣਾ ਤਿਨ ਨਰਕੇ ਰਹੈ ਹੋ ਜੋ ਆਕੇ ਇਕ ਬਾਰ ਚੋਪਈ ਕੋ ਕਹੈ ਚੋਪਈ ਸੰਤ ਸਤ ਰਹੈ ਸੈ ਸਪਣਿ ਜੈ ਅਰਧ ਸੈਸ ਬੁਰਿ ਦੀਨ ਕਹਿ ਜੈ ਆਦਰ ਸੂਦੇਸ਼ ਮੀਰਾ ਵਾਰਾ ਤੀਰ ਸੂਦ ਰਵ ਗ੍ਰੰਥ ਸੁਧਾਰਾ ਸਵਈਆ ਪਾਹੀ ਗਹਿ ਜਾਉ ਤੇ ਤੁਮਰੇ ਦਵ ਤੇ ਖਵਾਕ ਦਰਨਹੀ ਆਨਿਉ ਰਾਮ ਰਹੀਮ ਪ੍ਰਾਨੁ ਕਰਾਨ ਅਨੇਕ ਹੈ ਉਨੇਕ ਨਾ ਮਾਨਿਉ ਸਭਨੇ ਸਾਸ ਰਵੇ ਸਵੇ ਮਹੋਪੀਦ ਕਹਿਆ ਮੈਂ ਹਵੇਖ ਨਾ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੇ ਕਰ ਮੈਂ ਨਾ ਕਿਹੋ ਸਾ ਤੋਹ ਵਿਖਾਨਿਉ ਦੁਹਰਾ ਸਗਲ ਦਵਾਨ ਗੋ ਸੜਕ ਜਿਹਾ ਤੁਹਾਰੋ ਦਵਾਨ ਮਾਹੀ ਗਨੀ ਕੀ ਲਾਜ ਅਸ ਗੋਬਿੰਦ ਆਸ ਤੁਹਾਰ ਰਾਮ ਕਲੇ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਭਿਆ ਮਿਰਮਾਈ ਸਤਿਗੁਰ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨਵ ਜੀਆਂ ਵੰਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਾਈਆ ਸ਼ਬਦ ਉਤ ਗਵਾਰੀ ਕਿਰਾ ਮਨ ਜਨੇ ਵਸਾਇਆ ਕਹਿ ਨਾਨਕ ਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਿਆ ਦੂਸਰੋ ਹਰਿ ਹਰਿ ਨਾਨੇ ਹਰਿ ਨਾਨ ਲਹੋ ਤੋ ਮਨ ਮੇਰੇ ਦੋ ਸਭ ਸਾਰਨਾ ਗੀਕਾਰ ਹੋ ਖਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾਗਲਾ ਸਮਰਥ ਸੁਆਮੀ ਸੋ ਕਿਉ ਮਨ ਅਵਸਾਰੇ ਕਹਿ ਨਾਨਕ ਮਨ ਮੇਰੇ ਸਦਾਰ ਹੋ ਹਰਿ ਨਾਨੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭੁ ਚਹੈ ਜਿਸ ਦੇਹ ਸੋ ਪਾਵੈ ਸਦਾ ਸਿਵ ਸਲਾਹਾ ਤੇਰੀ ਨਾਮੁ ਨੋ ਸਾਵੈ ਨਾਮਿਨ ਕੇ ਮਨੁ ਉਸਿਓ ਵਾਜੇ ਸਦਕ ਨੀਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚ ਨਾਮ ਧਾਰ ਮੇਰਾ ਇਹਨ ਮੁਖਾ ਸਭ ਗਵਈਆ ਕਰਿ ਸਾ ਸੁਖੁ ਨੇ ਉਸਿਆ ਜਨੇਚਾ ਸਾਪੁ ਜਾਈਆ ਸਦਾ ਪ੍ਰਭਾਨ ਗਿਤਾ ਗਿਰਿ ਬਟਹੁ ਜਿਸ ਦੇ ਹੈ ਵੜਿਆਆਂ ਕਹੇ ਨਾਨਕ ਸਨੋ ਸੰਤ ਹੋ ਸਬਦ ਰੋ ਪਿਆਰੂ ਸਾਚਾ ਨਾਮ ਮਿਰਾ ਧਾਰੋ ਆਵਾਜੇ ਪੰਜ ਸਬਦ ਕਰ ਸੁਭਗ ਕਰ ਸੁਭਗੈ ਸਬਦ ਵਾਜੇ ਕਲਾ ਜਿਤ ਕਰਤਾ ਰਿਆਂ ਪੰਜ ਦੋਦ ਵਚ ਕਿਤੇ ਗਾਲ ਗਨ ਨਿਮਾਰਿਆ ਤੁਰ ਗਨ ਪਾਇਆ ਅਜ ਦਿਨ ਗੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤਸ ਹੋਵਾ ਤਤ ਕਰ ਅਨਹਦ ਵਚ ਅਨੰਦ ਸੁਨੋੜ ਭਾਗੀ ਹੋ ਸਗਨ ਮਨ ਹੋਰਥ ਪੂਰੇ ਨਵਰਾਮ ਰਪਾਇ ਆਦਰੇ ਸਗਲੇ ਮਸੂਰੇ ਲੋਖ ਰੋਸਨਤਾ ਪਤਰੇ ਸੁਣੇ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਗੁਰਿੰਦ ਕਹਤੇ ਪਵਿੱਤ ਸਤਗੁਰ ਹਾ ਭਰਪੂਰੇ ਮਨਵੰਤ ਨਾਨਕ ਅਗਨ ਚਰਨ ਲਾਗੇ ਵਾਜ ਅਨਹਦ ਤੂਰੀ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਦਰਤ ਮਹਤ ਦਿਵਸ ਰਾਤ ਵਿਦਾਈ ਦਾਇਆ ਖਿਲੇ ਸਗਲ ਜਗਤ ਚੰਗਿਆਈਆਂ ਮੁਰਿਆਂ ਵਾਚੈ ਦਰਮਾਦ ਮੂਰ ਕਰਮੀ ਆਪੋ ਆਪਣੀ ਜੀਨੇ ਡੈ ਕੈ ਦੂਲ ਜਿਨੇ ਨਾਮ ਧਿਆਇਆ ਗਾਇਮ ਸਖਤ ਕਾਲ ਨਾਨਕ ਤੇ ਮੁਖ ਉਜਾਲੇ ਤੇ ਸਤੇ ਨਾਮ ਜਿਨੇ ਨਾਮ ਧਿਆਇਆ ਗਏ ਮਸਾਕਤ ਆਕਾਲ ਨਾਨਕ ਤੇ ਮੁਕੋ ਜਾਲੇ ਕੀਤੇ ਛੁਪੇ ਨਾਮ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਵਾਹਿਗੁਰੂ ਬੋਲਣਾ ਜੀ ਸਤਨਾਮ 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 ਸ੍ਰੀ ਵਾਹਿਗੁਰੂ ਸਾਹਿਬ ਜੀ ਤੇਲੇ ਤਾ ਆਪਣਿ ਮਾਰਨ ਹਾਰਾ ਦੁਖ ਹੰਤਾ ਸੁਰਾਸ ਤਾਪੁ ਬਿਗਦ ਨਾ ਕੋ ਲਾਗੇ ਜਾ ਕੇ ਪ੍ਰਭ ਬਾਗੇ ਅਰਦਾਸ ਅਰਦਾਸ ਸਰਦਾਸੇ ਕੋ ਓ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਰ ਸ੍ਰੀ ਭਗਵਤ ਜੀ ਸਹਾਇ ਵਾਰ ਸ੍ਰੀ ਭਗਵਤ ਜੀ ਕੀ ਬਾਦਸ਼ਾਹ ਜਸ਼ਵੀਂ ਪ੍ਰਥਮ ਭਗਵਤੇ ਸਮਰਕ ਗੁਰੂ ਨਾਨਕ ਦੇਵ ਆਏ ਪ੍ਰੰਗਤ ਗੁਰਤੇ ਅਮਰਦਾਸ ਰਾਮਦਾਸਾ ਹੋਏ ਸਹਾਇ ਅਰਜਨ ਹਰਿ ਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜੇ ਰਿਠੇ ਸਦੁਖ ਜਾਏ ਤੇਗ ਬਾਹਦਰ ਸੁਮਰਗ ਕਰਣਾਉਨ ਦਾਵੇ ਤਾਏ ਸਭ ਥੈ ਹੁਨਾਂ ਦੀ ਸਹਾਈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛਟਿਆ ਬਾਜਾਂ ਵਾਲੇ ਸਰਬਸਦਾਨੀ ਸਭ ਥੈ ਹੁਨਾਂ ਦੀ ਸਹਾਈ ਸਭ ਥੈ ਹੁਨਾਂ ਦੀ ਸਹਾਈ ਦਸਾਂ ਪਾਸ਼ਾ ਜੋਤ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਆਵਜੇ ਪੰਜ ਪਿਆਰੇ ਚਾਰ ਸਹਿਬਜਾਦੇ ਚਾਲੇ ਮੁਕਤੇ ਹੱਠੀਆਂ ਜਪੀਆਂ ਜਪੀਆਂ ਜਨਾਨੇ ਨਾਮ ਜਪਿਆ ਵਣਗੇ ਸਖਿਆ ਦੇਗ ਚਲਾਏ ਤੇਗ ਵਾਹੀ ਦੇਕੇ ਅੰਡੜ ਕੀਤਾ ਜਨਾ ਪਿਆਰੇ ਆ ਸਚਿਆਨ ਦੀ ਕਮਾਈ ਦਾ ਤੇ ਅੰਤਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਜੀ ਜਿਨ੍ਹਾਂ ਸੰਗਾ ਸਿੰਗਣਿਆ ਨੇ ਧਰਮ ਹੇਤ ਸੇਸ਼ ਦਿੱਤੇ ਬੰਦ ਬੰਦ ਘਟਵਾਏ ਕੋਪਣੀਆਂ ਲੁਹਾਈਆਂ ਤਨਾਰਿਆਂ ਨਾਲ ਚਰਵਾਏ ਗਏ ਜਨਾ ਪਿਆਰਿਆਂ ਸੁਚਾਰਨ ਜੁਗਮਾਈ ਦਾ ਅੰਤਰ ਰਖੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਪੰਜਾ ਤਖਤ ਸਰਬੱਤ ਗੁਰਦੁਆਰਿਆਂ ਵਰਤਾਮਾ ਦਾ ਅੰਤਰ ਰਖੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਪ੍ਰਤਮਾ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਪ੍ਰਤਮਾ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤਾਵੇ ਜਿਤਾਵਨ ਕਾ ਸਦਗਤ ਸ੍ਰਿਸ਼ਗ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਚਿਆ ਰਾਇਤ ਦੇਹ ਤੇ ਫਤੇ ਵਿਰਤ ਕੀ ਪੈਜ ਪੰਥ ਕੀ ਜੇਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੁਰਣਾ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੇ ਦਾਨ ਕੇਸ਼ ਦਾਨ ਰਹਿਤ ਦਾਨ ਬਿਵੇਗ ਦਾਨ ਪ੍ਰਸਾਦ ਦਾਨ ਵਿਸਾਹੋ ਦਾਨ ਨਾਮ ਦਾਨ ਦਾਨਾ ਸਰਦਾਨ ਦਰਸ਼ਨ ਪਉ ਦਰਸ਼ਨਾਨ ਚਮਕਿਆ ਝੰਡੇ ਬੁੰਗੇ ਤੇਜ ਜੇਕਾਰ ਖਾਲਸਾ ਜੀ ਕੇ ਬੋਲ ਬਾਲੇ ਬੁਰਣਾ ਜੀ ਵਾਹਿਗੁਰੂ ਵਾਹਿਗੁਰੂ ਆਜੇ ਪਿਆਰਿਆ ਸਿੱਖਾਂ ਦਾ ਮਨ ਨੀਮਾ ਮਤ ਉੱਚੀ ਮਤ ਪਾਦਾ ਰੱਖ ਆਪ ਸ਼੍ਰੀ ਅਕਾਲ ਪੁਰਖ ਵਾਹਿਗੁਰੂ ਹੈ ਅਕਾਲ ਪੁਰਖਾ ਆਪ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਈਸ਼ਰਨ ਕਾਣਾ ਸਾਹਿਬ ਤੇ ਹੁਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਨਾ ਦੂ ਪਿਆਰੇ ਪੰਥ ਨੂੰ ਛੋੜਿਆ ਗਿਆ ਸੁਨਾ ਦੇ ਖੁੱਲੇ ਦਰਸ਼ਨ ਦਾਰੇ ਤੇ ਸੇਵਾ ਸਮਾਲਦਾ দান ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ ਹੇ ਨਾਨ ਨਿਮਾਨ ਸਤਿਗੁਰੂ ਨੇ ਤਾਣਿਆਂ ਦੇ ਤਾਣ ਸਤਿਗੁਰੂ ਨੇ ਓਟਿਆਂ ਦੇ ਓਟ ਨੇ ਆਸਰਿਆਂ ਦੇ ਆਸਰੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਜੀ ਦੇ ਪੁਜ ਚਰਨਾਂ ਕਵਲਾ ਵਿਖੇ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਹੈ ਜੀ ਆਪਣੇ ਸੇਵਕ ਆਪੇ ਰਾਖੇ ਆਪੇ ਨਾਮ ਜਪავਦੇ ਮਹਾਵਾਕਮਸਾ ਸੱਚੇ ਪਾਤਸ਼ਾਹ ਜੀ ਆਪਦੇ ਸੇਵਕ ਵੱਲੋਂ ਅਮਰ ਤੇ ਬਿਲ ਦੀ ਗੁਰਬਾਣੀ ਪੜੀ ਹੈ ਗੁਰਬਾਣੀ ਪੜਦਿਆਂ ਸੇਵਾ ਕਰਦਿਆਂ ਬੇਅੰਤ ਹੀ ਪ੍ਰਕਾਰ ਦੀਆਂ ਉਪਲਾਹ ਹੋ ਗਈਆਂ ਹੋਣਗੀਆਂ ਜਾਣ ਬੱਚੇ ਸਮਝ ਕੇ ক্ষমা ਕਰਨਾ ਗੋ ਆਸਤੇ ਮਤ ਅਸਮਤ ਬਖਸ਼ੀ ਸੋ ਤੇ ਸਪਸ਼ਟ ਗੁਰਬਾਣੀ ਪੜੰਦਾ ਸੇਵਾ ਕਰਨਦਾ ਬਲ ਮਖਸ਼ਨਾ ਦਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਅਕਰਮ ਬਾਲੇ ਖੇ ਲਾਉਣਾ ਨਗਰ ਖੇੜਾ ਸਫੁਰਤਉਣਾ ਜੀਵ ਜੰਤੂ ਮਾਲ ਮੁਲਕ ਬਾਲ ਬੱਚਿਆਂ ਦੇ ਸਿਰ ਤੇ ਮਿਹਰਾ ਪ੍ਰਿਆਦ ਰੱਖਣਾ ਬੱਚਿਆਂ ਨੂੰ ਦੇਰੋ ਤਾਂ ਮਖਸਨੀਆ ਵਿਦਿਆ দান ਮਖਸਨੀ ਮਾਤਾ ਪਿਤਾ ਦੇ ਆਗਿਆਕਾਰੀ ਕਰਨੇ ਦੁੱਖਾਂ ਬਿਗਨਾ ਦੇ ਨਾਸ਼ ਕਰਨੇ ਸੁੱਖਾਂ ਦੇ ਪ੍ਰਕਾਸ਼ ਕਰਨੇ ਔਕੜਾਂ ਦੂਰ ਕਰਨੀਆਂ ਚੜ੍ਹਦੇ ਕਲਾ ਕਰਨੇ ਜੀ ਆਜ ਰੇ ਪਾਣੀ ਅੰਦਰ ਚਾਰ ਪਹਿਰ ਰੈਣ ਬਿਤੀ ਹੈ ਸ਼ੁਗਰ ਪਾਤਸ਼ਾਹ ਜੀ ਚਾਰ ਪਹਿਰ ਦਿਹਾੜਾ ਆਇਆ ਹੈ ਆਵਜੇ ਸੁੱਖਾਂ ਨਾਲ ਬਚਿਤ ਕਰਾਉਣਾ ਹਤੇ ਆਪਣੇ ਲਾਹੀ ਗੁਰਬਾਣੀ ਵਿੱਚ ਹੁਕਮਨਾਮੇ ਸੁਣਾ ਕੇ ਸੰਗਤਨ ਨੂੰ ਨਿਹਾਲ ਕਰੋ ਜੀ ਜੇ ਹੁਕਮਨਾਮੇ ਆਤੇ ਚੱਲਣ ਦੇ ਮਤ ਸਮਰਥਾ ਬਖਸ਼ ਲਈ ਹਮ ਕਲਯੁਗ ਜੀਵ ਕਿਨਿਕਰੇ ਪੂਰਨ ਹਾਨ ਆਵਜੋ ਗੋਜੁਗ ਬਖਸ਼ਣ ਕਿਰਪਾ ਕਰਕੇ ਬਖਸ਼ ਲੈਣਾ ਸਹੀ ਪਿਆਰੇ ਮੇਲ ਹੋ ਜਿ ਨਾਮ ਲਿਆ ਤੇਰਾ ਨਾਮ ਜਿਤਾਵੇ ਸਿਗਰ ਨਾਨਕ ਨਾਮ ਚੜਦੇ ਕਲਾ ਤੇਰੇ ਬਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ ਹਾਲ ਸੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ